ਸਤਿ ਸ੍ਰੀ ਅਕਾਲ, ਡਾਕਟਰ Santokh Singh Chandigarh ਤੋਂ। ਕੀ ਅਸੀਂ ਅੰਨ ਖਾ ਕੇ, ਭੋਜਨ ਖਾ ਕੇ ਆਪਣੇ ਸਰੀਰ ਦੇ ਵਿੱਚ ਆਕਸੀਜਨ ਵਧਾ ਸਕਦੇ ਹਾਂ? ਅਟਪਟਾ ਜਿਹਾ, ਚਟਪਟਾ ਜਿਹਾ ਸਵਾਲ ਹੈ, ਹੈਨਾ? ਬਟ ਇਹਦਾ ਜਵਾਬ ਹੈਗਾ ਹਾਂ। ਤੁਹਾਨੂੰ ਮੈਂ ਸਮਝਾਉਂਗਾ ਪਹਿਲੇ ਕਿ ਕਿਸ ਤਰ੍ਹਾਂ ਖਾਣਾ ਦੇ ਨਾਲ ਆਕਸੀਜਨ ਦਾ ਕੀ ਲਿੰਕ ਹੈ। ਬਟ ਇਹ ਹੈ ਕਿਸ ਤਰ੍ਹਾਂ, ਪਹਿਲੇ ਮੈਂ ਉਹ ਸਮਝਾਉਣਾ ਹੈ ਤੇ ਤੁਹਾਨੂੰ ਮੈਂ ਪੰਦਰਾਂ ਪੰਦਰਾਂ ਤੁਹਾਨੂੰ ਮੈਂ ਦੱਸਾਂਗਾ ਕਿ ਜਿਹੜਾ ਭੋਜਨ ਆਪਣਾ, ਜਿਹੜੇ ਆਪਣੇ ਵੈਜੀਟੇਬਲਸ ਹੈਗੇ ਨੇ, ਆਪਾਂ ਖਾ ਕੇ ਆਪਣੀ ਆਕਸੀਜਨ ਵਧਾ ਸਕਦੇ ਹਾਂ। ਪਹਿਲੇ ਤੁਹਾਨੂੰ ਮੈਂ ਸਮਝਾਉਣਾ ਹੈ ਕਿ ਇਹ ਮੈਂ ਬੋਲ ਕੀ ਰਿਹਾ, ਇਹਦੇ ਪਿੱਛੇ ਇਹਦੇ ਤੱਤਵ ਕੀ ਹੈਗੇ ਆ, ਇਹਦੇ ਪਿੱਛੇ ਕਾਰਨ ਕੀ ਹੈਗਾ, ਇਹਦੇ ਪਿੱਛੇ ਸਾਇੰਸ ਕੀ ਹੈਗੀ ਹੈ। ਆਕਸੀਜਨ ਆਪਾਂ ਜਦ ਆਇਰਨ ਖਾਂਦੇ ਆ, ਦੇਖੋ ਧਿਆਨ ਨਾਲ ਸੁਣਿਓ ਮੇਰੀ ਗੱਲ ਹੁਣ, ਜਦ ਆਪਾਂ ਆਇਰਨ ਖਾਂਦੇ ਆ ਸਰੀਰ ਦੇ ਵਿੱਚ, ਇਸ ਤਰ੍ਹਾਂ ਆਪਾਂ ਪਾਲਕ ਤੋਂ ਖਾ ਲਿਆ ਜਾਂ ਆਪਾਂ ਸਪਲੀਮੈਂਟ ਸ਼ਾਪ ਤੋਂ ਕੈਪਸੂਲ ਖਾ ਲਏ ਆਇਰਨ ਦੇ, ਨੱਪੀ ਤੋਂ ਨਹੀਂ ਜਾਂਦੇ ਆ ਆਪਾਂ ਆਇਰਨ ਨੂੰ, ਤੇ ਸਾਡਾ ਖੂਨ ਨਹੀਂ ਵੱਧਦਾ। ਦੇਖਿਆ ਹੋਣਾ ਤੁਸੀਂ, ਆਇਰਨ ਦੇ ਕੈਪਸੂਲ ਖਾ ਰਹੇ ਹੋ, ਖੂਨ ਨਹੀਂ ਵੱਧਦਾ। ਤੇ ਉਹ ਕਿਉਂ ਨਹੀਂ ਵੱਧਦਾ ਮੈਂ ਸਮਝਾਉਣਾ ਹੈ। ਮੇਰੀ ਪੂਰੀ ਵੀਡੀਓ ਧਿਆਨ ਨਾਲ ਦੇਖੋ। ਮੈਂ ਅੱਜ ਸਮਝਾਉਂਗਾ ਕਿ ਕਿਹੜੇ ਅੰਨ ਦੇ ਨਾਲ ਖਾ ਕੇ ਸਾਡਾ ਸਰੀਰ ਦਾ ਫੇਫੜਿਆਂ ਦੇ ਵਿੱਚ ਆਕਸੀਜਨ ਲੈਵਲ ਵੱਧ ਸਕਦਾ ਹੈ ਜਾਂ ਸਰੀਰ ਦੇ ਵਿੱਚ ਆਕਸੀਜਨ ਸੈਚੂਰੇਸ਼ਨ ਵੱਧ ਸਕਦੀ ਹੈ। ਦੇਖੋ, ਇਹਦੇ ਪਿੱਛੇ ਤਿੰਨ ਫੰਡੇ ਨੇ। ਪਹਿਲਾ ਹੈਗਾ ਆਇਰਨ, ਦੂਸਰਾ ਹੈਗਾ ਨਾਈਟ੍ਰਿਕ ਆਕਸਾਈਡ। ਨਾਈਟ੍ਰਿਕ ਆਕਸਾਈਡ ਕੀ ਕਰਦਾ ਤੁਹਾਨੂੰ ਮੈਂ ਸਮਝਾਉਂਗਾ ਅੱਗੇ, ਬੜਾ ਇੰਟਰਸਟਿੰਗ ਟੌਪਿਕ ਹੈ, ਧਿਆਨ ਨਾਲ ਸੁਣਿਓ। ਤੀਸਰਾ ਹੈਗਾ ਐਂਟੀਆਕਸੀਡੈਂਟ, ਤੁਹਾਨੂੰ ਉਹ ਤੁਸੀਂ ਮੈਂ ਕਈ ਵਾਰ ਵੀ ਬੋਲ ਚੁੱਕਿਆ, ਠੀਕ ਹੈ। ਐਂਟੀਆਕਸੀਡੈਂਟਸ ਦੇ ਵਿੱਚ vitamin A, vitamin E, vitamin C ਤੇ ਵਿਟਾਮਿਨ K ਮਿਲਦਾ ਹੈ, ਠੀਕ ਹੈ। ਹੁਣ ਜਿਹੜੇ ਐਂਟੀਆਕਸੀਡੈਂਟਸ ਹੈਗੇ ਨੇ, ਇਹ ਇਹ ਆਪਾਂ ਕੁਦਰਤੀ ਤੌਰ ਤੇ ਖਾਣੇ ਆ। ਡਾਈਟ ਦਾ ਡਾਈਟ ਨਾਲ ਮੇਰਾ ਕੰਮ ਤਾਂ ਹੀ ਡਾਈਟ ਦੇ ਨਾਲ ਖਾਣੇ ਆ। ਤੇ ਡਾਈਟ ਦੇ ਨਾਲ ਆਪਾਂ ਅਗਰ ਵਿਟਾਮਿਨ ਏ ਦਾ ਜਿਹੜਾ ਪ੍ਰੀਕਰਸਰ ਹੈ, ਪ੍ਰੀਕਰਸਰ ਮਤਲਬ ਕਿ ਜਦੋਂ ਵਿਟਾਮਿਨ ਏ ਬਣਦਾ ਹੈ, ਬਾਡੀ ਉਸ ਤੋਂ ਜ਼ਿਆਦਾ ਖੁਸ਼ ਹੁੰਦੀ ਹੈ। ਜਿਸ ਤਰ੍ਹਾਂ ਬੀਟਾ ਕੈਰੋਟੀਨ ਤੋਂ ਵਿਟਾਮਿਨ ਏ ਬਣਦਾ ਹੈ, ਅਗਰ ਅਸੀਂ ਬੀਟਾ ਕੈਰੋਟੀਨ ਵਾਲੀ ਚੀਜ਼ਾਂ ਖਾਵਾਂਗੇ ਤਾਂ ਵਿਟਾਮਿਨ ਏ ਬਾਡੀ ਖੁਦ ਬਣਾਉਂਦੀ ਹੈ, ਉਹ ਖੁਸ਼ ਹੁੰਦੀ ਹੈ ਤੇ ਵਿਟਾਮਿਨ ਏ ਵਾਧਾ ਹੋ ਜਾਂਦਾ ਹੈ। ਜਿਹੜਾ ਅਸੀਂ ਕੈਮੀਕਲ ਦਵਾਈਆਂ ਖਾਂਦੇ ਆ, ਉਹਦੇ ਨਾਲ ਵਾਧਾ ਹੁੰਦਾ, ਨਾਲ ਦੇ ਨਾਲ ਗਿਰਾਵਟ ਵੀ ਆ ਜਾਂਦੀ ਹੈ। ਇੱਕ ਜਿਹੜੇ ਲੋਕੀ ਐਂਟਾਸਿਡ ਪੀਂਦੇ ਨੇ, ਐਂਟਾਸਿਡ ਗੈਸ ਬਹੁਤ ਬਣਦੀ ਹੈ, ਐਂਟਾਸਿਡ ਪੀਂਦੇ ਨੇ, ਮਤਲਬ ਕਿ ਐਲੋਪੈਥੀ ਵਾਲੇ ਐਂਟਾਸਿਡ ਪੀਂਦੇ ਨੇ, ਤੇ ਉਹਨਾਂ ਦੇ ਵਿੱਚ ਆਇਰਨ ਦੀ ਘੱਟ ਐਬਜ਼ੌਰਬੈਂਸ ਹੁੰਦੀ ਹੈ, ਠੀਕ ਹੈ ਜੀ। ਉਹ ਤੁਸੀਂ ਆਯੁਰਵੈਦਿਕ ਤੇ ਐਂਟਾਸਿਡ ਦੇ ਪਾਸੇ ਆ ਜਾਓ, ਐਲੋਪੈਥੀ ਵਾਲੇ ਐਂਟਾਸਿਡ ਨਾ ਪੀਓ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ, ਕਿਉਂਕਿ ਇਹ ਮੰਨਿਆ ਗਿਆ ਸਾਇੰਸ ਨੇ ਕਿ ਜਿਹੜਾ ਐਲੋਪੈਥੀ ਵਾਲਾ ਐਂਟਾਸਿਡ ਹੈਗਾ ਉਹ ਆਇਰਨ ਨੂੰ ਐਬਜ਼ੌਰਬ ਨਹੀਂ ਹੋਣ ਦਿੰਦਾ। ਹੁਣ ਜਿਹੜਾ ਆਇਰਨ ਹੈਗਾ, ਇਹ ਆਇਰਨ ਤੋਂ ਬਣਦਾ ਹੈ, ਆਇਰਨ ਆਪਾਂ ਬਾਹਰੋਂ ਖਾਂਦੇ ਹਾਂ, ਆਇਰਨ ਤੋਂ ਬਣਦਾ ਹੈ ਫੈਰੀਟਿਨ। ਲੀਵਰ 'ਚ ਜਾ ਕੇ ਲੀਵਰ ਸਟੈਂਪ ਲਗਾਉਂਦਾ ਹੈ, ਉਹਨੂੰ ਬਣਾਉਂਦਾ ਹੈ ferritin. Ferritin is a available Iron in body is a form of iron in our body. ਮਤਲਬ ਆਇਰਨ ਬਾਹਰੋਂ ਹੁੰਦਾ ਹੈ, ਬਾਹਰ ਆਇਰਨ ਹੈ, ਫੈਰੀਟਿਨ ਸਾਡੇ ਸਰੀਰ ਦੇ ਅੰਦਰ ਜਾ ਕੇ ਬਣਦਾ ਹੈ, ਠੀਕ ਹੈ। ਆਇਰਨ ਤੋਂ ਇਹਦਾ ਬਣ ਗਿਆ। ਹੁਣ ਫੈਰੀਟਿਨ ਲੈਵਲ ਜਿਹੜਾ ਹੈਗਾ ਹੈ ਤੇ ਉਹ ਬਣਦਾ ਹੈ ਹੀਮ, ਉਸ ਤੋਂ ਬਣਦਾ ਹੈ ਹੀਮ, ਹੀਮੋਗਲੋਬਿਨ ਹੈ ਨਾ, ਹੀਮ, ਹੀਮ ਜਿਹੜਾ ਹੀਮੋਗਲੋਬਿਨ ਦਾ ਹੀਮ ਹੈ ਉਹ ਬਣਦਾ ਹੈ। ਜਿਹੜਾ ਹੀਮ ਜਿਹੜਾ ਬਣਨ ਦੇ ਵਿੱਚ ਫੈਰੀਟਿਨ ਜਿਹੜਾ ਹੈਗਾ ਕਨਵਰਟ ਹੋਣ ਦੇ ਵਿੱਚ ਦੋ ਚੀਜ਼ਾਂ ਕੰਮ ਕਰਦੀਆਂ ਨੇ, ਵਿਟਾਮਿਨ ਬੀ ਟਵੈਲਵ ਤੇ ਫੋਲਿਕ ਐਸਿਡ। ਹੁਣ ਤੁਹਾਨੂੰ ਸਮਝ ਲੱਗ ਗਈ, ਆਇਰਨ ਖਾਦਾ, ਬੋਡੀ 'ਚ ਫੈਰੀਟਿਨ ਬਣਿਆ, ਫੈਰੀਟਿਨ ਦੇ ਵਿੱਚ ਬਣਨ ਤੋਂ ਬਾਅਦ ਅਗਰ ਸਾਡੇ ਕੋਲ ਬੀ ਟਵੈਲਵ ਦੀ ਕਮੀ ਹੈਗੀ ਹੈ ਤੇ ਫੋਲਿਕ ਐਸਿਡ ਅਗਰ ਕਮੀ ਹੈਗੀ ਹੈ ਤੇ ਸਾਡਾ ਹੀਮੋਗਲੋਬਿਨ ਨਹੀਂ ਵੱਧਦਾ। ਇਹ ਉਹਨਾਂ ਦੇ ਵਾਸਤੇ ਜਵਾਬ ਨੇ ਜਿਹੜੇ ਕਹਿੰਦੇ ਆਪਾਂ ਆਇਰਨ ਖਾਂਦੇ ਹਾਂ, ਸਾਡਾ ਹੀਮੋਗਲੋਬਿਨ ਨਹੀਂ ਵੱਧਦਾ। ਤੇ ਚਲੋ ਆਪਣਾ ਟੌਪਿਕ ਇਹ ਅੱਜ ਇੱਕ ਪਾਰਟ ਸੀਗਾ ਕਿ ਕਿਹੜੇ ਆਪਾਂ ਵੈਜੀਟੇਬਲ ਖਾਈਏ ਜਿਹਦੇ ਨਾਲ ਆਪਣੇ ਸਰੀਰ ਦੇ ਵਿੱਚ ਆਕਸੀਜਨ ਵਧੇ। ਆਪਾਂ ਆਇਰਨ ਰਿਚ ਚੀਜ਼ਾਂ ਖਾਣੀਆਂ ਨੇ, ਤੁਹਾਨੂੰ ਸੁਣਾ ਚੁੱਕਿਆ ਉੱਥੋਂ ਹੀਮ ਕਿਵੇਂ ਬਣਦਾ ਹੈ। ਹੀਮ ਬਣੇਗਾ ਤਾਂ ਆਕਸੀਜਨ ਜ਼ਿਆਦਾ ਕੈਰੀ ਹੋਏਗੀ। ਨਾਈਟ੍ਰਿਕ ਆਕਸਾਈਡ ਕੀ ਕਰਦਾ ਹੈ? ਨਾਈਟ੍ਰਿਕ ਆਕਸਾਈਡ ਜਿਹੜਾ ਹੈਗਾ ਨਾ, ਸਾਡੀਆਂ ਜਿਹੜੀਆਂ ਵੈਸਲਸ ਹੈਗੀਆਂ, ਨਲੀਆਂ ਹੈਗੀਆਂ, ਜਿਹੜਾ ਖੂਨ ਲੈ ਕੇ ਜਾਂਦੀਆਂ ਨੇ, ਉਹਨੂੰ ਡਾਇਲੇਟ ਕਰਦਾ, ਉਹਨੂੰ ਮੋਟਾ ਕਰਦਾ। ਹੁਣ ਤੁਸੀਂ ਕਹੋਗੇ ਕਿ ਇਹਦਾ ਬਲੱਡ ਪ੍ਰੈਸ਼ਰ ਘਟ ਜਾਏਗਾ। ਨਹੀਂ, ਆਪਾਂ ਨਾਈਟ੍ਰਿਕ ਆਕਸਾਈਡ ਕੈਮੀਕਲ ਨਹੀਂ ਖਾਣਾ, ਅਸੀਂ ਆਪਾਂ ਵੈਜੀਟੇਬਲ ਤੋਂ ਖਾਣਾ ਹੈ, ਠੀਕ ਹੈ। ਅਸੀਂ ਕੈਮੀਕਲ ਵੀ ਖਾਂਦੇ ਹਾਂ ਨਾਈਟ੍ਰਿਕ ਆਕਸਾਈਡ ਐਮਰਜੈਂਸੀ ਦੇ ਵਿੱਚ। ਤੁਸੀਂ ਦੇਖਿਆ ਹੋਣਾ ਹੈ ਕਿ ਜਿਹਨਾਂ ਨੂੰ ਹਾਰਟ ਅਟੈਕ ਹੁੰਦਾ ਹੈ ਕਿ ਉਹ ਗੋਲੀਆਂ ਆਉਂਦੀਆਂ ਨੇ, ਐਂਜੀਸਿਡ ਵਗੈਰਾ ਖਾਂਦੇ ਨੇ, ਜੀਭ ਥੱਲੇ ਰੱਖਦੇ ਨੇ ਹਾਰਟ ਅਟੈਕ ਦੇ ਟਾਈਮ, ਉਹ ਸਾਡੀ ਵੈਸਲਸ ਨੂੰ ਵਧਾਉਂਦੀਆਂ ਨੇ। ਉਹਦੇ ਵਿੱਚ ਕੀ ਹੁੰਦਾ ਹੈ? ਗਲਾਈਸਾਈਲ ਟਰਾਈਨਾਈਟ੍ਰੇਟ, ਉਹਦੇ ਵਿੱਚ ਵੀ ਨਾਈਟ੍ਰੇਟ ਹੀ ਹੁੰਦਾ ਹੈ। ਉਹ ਸਾਡੀਆਂ ਨਲੀਆਂ ਨੂੰ ਮੋਟਾ ਕਰ ਦਿੰਦਾ ਤਾਂ ਕਿ ਖੂਨ ਦਾ ਬਹਾਵ ਬਣ ਜਾਵੇ। ਤੇ ਆਪਾਂ ਉਹ ਫਰੂਟ, ਉਹ ਫਲ ਖਾ ਸਕਦੇ ਹਾਂ ਜਿਹਦੇ ਨਾਲ ਸਾਡੀਆਂ ਜਿਹੜੀ ਖੂਨ ਦੀਆਂ ਜਿਹੜੀ ਨਲੀਆਂ ਹੈਗੀਆਂ ਉਹ ਮੋਟੀਆਂ ਹੋਣ ਤੇ ਸਾਡਾ ਖੂਨ ਚੱਲਦਾ ਰਹੇ ਤੇ ਖੂਨ ਜ਼ਿਆਦਾ ਇਕੱਠਾ ਹੋਵੇ ਇੱਕ ਥਾਂ ਤੇ ਵਿੱਚ, ਠੀਕ ਹੈ ਜੀ। ਜ਼ਿਆਦਾ ਇਕੱਠਾ ਹੋਏਗਾ ਖੂਨ ਤੇ ਜ਼ਿਆਦਾ ਆਕਸੀਜਨ ਸਪਲਾਈ ਹੋਏਗੀ, ਠੀਕ ਹੈ। ਤੇ ਲਾਸਟ ਹੈਗਾ ਐਂਟੀਆਕਸੀਡੈਂਟਸ। ਤੇ ਇਹ ਸੀਗਾ ਫੰਡਾ ਕਿ ਜਿਹੜਾ ਫਲ ਖਾ ਕੇ ਆਪਾਂ ਕਿਸ ਤਰੀਕੇ ਨਾਲ ਆਕਸੀਜਨ ਵਧਾਵਾਂਗੇ। ਐਂਟੀਆਕਸੀਡੈਂਟ ਸਾਡੇ ਜਿਹੜਾ ਐਂਟੀਆਕਸੀਡੈਂਟਸ ਕੀ ਹੁੰਦੇ ਨੇ? ਤੁਹਾਡੇ ਸਾਡੇ ਸਰੀਰ ਦੇ ਵਿੱਚ ਆਕਸੀਡੇਸ਼ਨ ਚੱਲ ਰਹੀ ਹੈ, ਸਾਡਾ ਸਰੀਰ ਗਰਮ ਰਹਿੰਦਾ ਹੈ ਤੇ ਅੱਗ ਲੱਗੀ ਰਹਿੰਦੀ ਹੈ, ਜਿਹੜਾ ਧੂੰਆਂ ਨਿਕਲਦਾ ਹੈ ਸਾਈਡ ਇਫੈਕਟ, ਜਿਹੜਾ ਧੂੰਆਂ ਨੂੰ ਆਪਾਂ ਕਹਿ ਦਿੰਦੇ ਹਾਂ ਫ੍ਰੀ ਰੈਡੀਕਲਸ। ਫ੍ਰੀ ਰੈਡੀਕਲਸ ਨੂੰ ਤੋੜ ਜਿਹੜਾ ਹੈਗਾ ਤੋੜ ਉਹਦਾ, ਉਹ ਫ੍ਰੀ ਰੈਡੀਕਲਸ ਨੂੰ ਐਂਟੀਆਕਸੀਡੈਂਟਸ ਨੂੰ ਨਲੀਫਾਈ ਕਰਦੇ ਆ, ਉਹਨੂੰ ਜ਼ੀਰੋ ਕਰ ਦਿੰਦੇ ਆ ਤਾਂ ਕਿ ਸਾਡੇ ਸਰੀਰ ਦੇ ਵਿੱਚ ਏਜਿੰਗ ਨਾ ਆਵੇ, ਬੁਢਾਪਾ ਨਾ ਆਵੇ, ਠੀਕ ਹੈ ਜੀ। ਉਹ ਵਿਟਾਮਿਨ ਏ ਤੇ ਈ ਤੇ ਸੀ ਤੇ ਕੇ। ਹੁਣ ਤੁਹਾਨੂੰ ਮੈਂ ਦੱਸਦਾ ਲੜੀਵਾਰ ਕੀ ਇਹ ਪੰਦਰਾਂ ਚੀਜ਼ਾਂ ਕਿਹੜੀਆਂ ਹੈਗੀਆਂ ਨੇ। ਨੰਬਰ ਇੱਕ ਹੈਗਾ ਵਾਟਰ, ਪਾਣੀ। ਪਾਣੀ ਜਦ ਅਸੀਂ ਪੀਵਾਂਗੇ ਤਾਂ ਹੀ ਸਾਡੀ ਆਕਸੀਜਨ ਡਿਲੀਵਰ ਹੋਏਗੀ ਨਾ ਅੱਗੇ। ਸਾਡੇ ਸਰੀਰ ਦੇ ਵਿੱਚ ਸੱਤਰ ਪਰਸੈਂਟ ਪਾਣੀ ਹੈਗਾ, ਸੱਤਰ ਪਰਸੈਂਟ ਪਾਣੀ ਹੈਗਾ ਤੇ ਇਹ ਪਾਣੀ ਦੀ ਮਾਤਰਾ ਜ਼ਿਆਦਾ ਹੈਗੀ ਆ। ਘੱਟ ਪਾਣੀ ਪੀਵਾਂਗੇ ਤਾਂ ਉਹ ਨਿਊਟ੍ਰੀਐਂਟਸ ਜਿਹੜੇ ਹੈਗੇ ਨੇ ਅੱਗੇ ਨਹੀਂ ਜਾਣਗੇ, ਆਕਸੀਜਨ ਅੱਗੇ ਨਹੀਂ ਜਾਏਗੀ। ਪਾਣੀ ਅਸੀਂ ਤਿੰਨ ਲੀਟਰ ਜ਼ਰੂਰ ਪੀਣਾ ਹੈ। ਦੂਜੀ ਗੱਲ ਹੈਗੀ ਹੈ ਗ੍ਰੀਨ ਲੀਫੀ ਵੈਜੀਟੇਬਲਸ, ਹਰਿਆਲੀ, ਪਾਲਕ।
ਕੇਲ ਦੇ ਪੱਤੇ, ਕੇਲ ਦੇ ਪੱਤੇ ਜਿਹੜੇ ਮੇਰੇ ਫਾਲੋਅਰਸ ਹੈਗੇ ਨੇ, ਨਰਸਰੀ ਵਿੱਚ ਜਾਣ, ਤੁਹਾਨੂੰ ਮਿਲ ਜਾਂਦੇ ਨੇ ਕੇਲ ਦੇ ਪੱਤੇ। ਇੱਕ ਗਮਲੇ 'ਚ ਲਾ ਲਓ, ਰੰਗ ਬਰੰਗੇ ਪੱਤੇ ਹੁੰਦੇ ਨੇ, ਇੱਕ ਪੱਤਾ ਰੋਜ਼ ਖਾਣਾ ਹੈ ਸਲਾਦ ਦੇ ਵਿੱਚ। ਇਹਨਾਂ ਵਿੱਚ ਕੀ ਮਿਲਦਾ ਹੈ? ਇਹਨਾਂ ਵਿੱਚ ਮਿਲਦਾ ਹੈ ਆਇਰਨ, ਜਿਹੜਾ ਮੇਨ ਤੁਹਾਨੂੰ ਸਮਝਾਇਆ ਸੀ ਨਾ, ਆਇਰਨ ਤੇ ਨਾਈਟ੍ਰਿਕ ਆਕਸਾਈਡ ਤੇ ਐਂਟੀਆਕਸੀਡੈਂਟਸ। ਆਇਰਨ ਮਿਲਦਾ ਹੈ, ਐਂਟੀਆਕਸੀਡੈਂਟਸ ਮਿਲਦੇ ਨੇ, ਵਿਟਾਮਿਨ ਏ ਤੇ ਸੀ ਤੇ ਕੇ। ਠੀਕ ਹੈ ਜੀ। ਪਾਲਕ ਦੇ ਵਿੱਚ ਪਾਲਕ ਆਪਾਂ ਜ਼ਿਆਦਾ ਖਾਣੀ ਹੈ, ਜਾਂ ਪਾਲਕ ਨੂੰ ਆਪਾਂ ਇਹ ਨਹੀਂ ਹੈ ਕਿ ਪਾਲਕ ਨੂੰ ਆਪਾਂ ਪੂਰਾ ਉਹਨੂੰ ਰਾੜ ਕੇ ਖਾਣਾ ਹੈ, ਪਾਲਕ ਨੂੰ ਬਰੀਕ ਬਰੀਕ ਕੱਟ ਕੇ ਆਪਾਂ ਆਪਾਂ ਦਹੀਂ ਚ ਪਾ ਕੇ ਵੀ ਖਾ ਸਕਦੇ ਹਾਂ। ਨੰਬਰ ਤਿੰਨ ਆਂਦਾ ਹੈ ਜੀ tofu. Tofu is a rich source of iron. Iron ਉਹ 'ਚ ਬਹੁਤ ਮਿਲਦਾ ਹੈ ਟੋਫੂ। ਇਹ ਚੀਜ਼ਾਂ ਜਿਹੜੀਆਂ ਮੈਂ ਦੱਸਦਾ ਤੁਹਾਨੂੰ ਮੈਂ ਕਿ ਇਹ ਸਭ ਚੀਜ਼ਾਂ ਆਪਾਂ ਕੋਵਿਡ ਦੇ ਵਿੱਚ ਪਹਿਲੇ, ਅੱਗੇ ਪਿੱਛੇ, ਅੱਜ ਕੱਲ੍ਹ ਦੀ ਡਾਈਟ 'ਚ ਪਾ ਕੇ ਰੱਖੀਏ, ਸਾਡੀ ਆਕਸੀਜਨ ਦਾ ਸਰੀਰ 'ਚ ਵਾਧਾ ਰਹੇਗਾ। ਤੇ ਟੋਫੂ ਦੇ ਵਿੱਚ ਆਇਰਨ ਜ਼ਿਆਦਾ ਮਿਲਦਾ ਹੈ। ਨੰਬਰ ਚਾਰ ਤੇ ਆਉਂਦੀ ਹੈ ਬਰੋਕਲੀ। ਬਰੋਕਲੀ ਦੇ ਵਿੱਚ ਕਰੂਸੀਫਰੀ ਫੈਮਿਲੀ ਆਪਾਂ ਕਹਿੰਦੇ ਆ ਵੈਸੇ ਇੰਗਲਿਸ਼ ਦੇ ਵਿੱਚ। ਬਰੋਕਲੀ ਦੇ ਵਿੱਚ ਸਾਨੂੰ ਜਿਹੜਾ ਹੈਗਾ ਉਹ ਉਹਦੇ ਵਿੱਚ ਸਾਨੂੰ ਬੀਟਾ ਕੈਰੋਟੀਨ ਬੀਟਾ ਕੈਰੋਟੀਨ ਮਿਲਦਾ ਹੈ। ਬੀਟਾ ਕੈਰੋਟੀਨ ਤੋਂ ਵਿਟਾਮਿਨ ਏ ਬਣਦਾ ਹੈ, ਪ੍ਰੀਕਰਸਰ ਤੋਂ ਸੁਣਾ ਚੁੱਕਿਆ ਪਹਿਲੇ ਵੀ ਮੈਂ। ਠੀਕ ਹੈ ਜੀ। ਨੰਬਰ ਪੰਜ ਤੇ ਆਂਦੀ ਹੈਗੀ ਹੈ ਬੈਲ ਪਾਈਪਰ, ਮਤਲਬ ਲਾਲ ਤੇ ਪੀਲੀ ਸ਼ਿਮਲਾ ਮਿਰਚ। ਇਹਦੇ ਵਿੱਚ ਵੀ ਬੀਟਾ ਕੈਰੋਟੀਨ ਬਹੁਤ ਜ਼ਿਆਦਾ ਮਿਲਦਾ ਹੈ ਤੇ ਆਇਰਨ ਬਹੁਤ ਜ਼ਿਆਦਾ ਮਿਲਦਾ ਹੈ ਤੇ ਵਿਟਾਮਿਨ ਸੀ ਵੀ ਮਿਲਦੀ ਹੈ ਲਾਲ ਵਾਲੀ ਦੇ ਵਿੱਚ। ਠੀਕ ਹੈ ਜੀ। ਨੰਬਰ ਛੇ ਤੇ ਆਉਂਦੇ ਨੇ ਆਪਣੀਆਂ ਕੈਰਟਸ। ਠੀਕ ਹੈ, ਕੈਰਟਸ ਦੇ ਵਿੱਚ ਬੀਟਾ ਕੈਰੋਟੀਨ ਬਹੁਤ ਜ਼ਿਆਦਾ ਮਿਲਦਾ ਹੈ ਤੇ ਇਹ ਵੀ ਵਿਟਾਮਿਨ ਏ ਬਣਾਉਂਦੀਆਂ ਨੇ। ਨੰਬਰ ਸੱਤ ਤੇ ਆਂਦਾ ਹੈ ਗ੍ਰੀਨ ਬੀਨਸ। ਗ੍ਰੀਨ ਬੀਨਸ ਜਿਹੜੇ ਹੈਗੇ ਨੇ ਰੰਗ ਬਰੰਗੇ ਡਿਫਰੈਂਟ ਟਾਈਪਸ ਦੇ ਆਉਂਦੇ ਨੇ। ਸੋਇਆਬੀਨ ਆਂਦਾ ਹੈ, ਕੋਈ ਫ੍ਰੈਂਚ ਬੀਨਸ ਆਉਂਦੇ ਨੇ, ਕੋਈ ਹੋਰ ਫਲੀਆਂ, ਪਤਾ ਨਹੀਂ ਨਾਮ ਮੈਨੂੰ ਆਉਂਦੇ ਆ ਨਹੀਂ ਰਹੇ, ਛੋਟੀ ਛੋਟੀ ਸੈਮ ਫਲੀ ਕਹਿੰਦੇ, ਸੈਮ ਫਲੀ ਹੈ ਨਾ, ਇੱਕ ਹੋਰ ਇੱਕ ਛੋਟੀ ਜਿਹੀ ਹੁੰਦੀ ਹੈ, ਨਾਮ ਨਹੀਂ ਆ ਰਿਹਾ। ਤੇ ਉਹ ਫਲੀਆਂ ਆਪਾਂ ਜਿੰਨੀਆਂ ਵੀ ਬੀਨਸ ਹੈਗੀਆਂ ਆਪਾਂ ਖਾਈਏ। ਇਹ ਸਾਰੀਆਂ ਬੀਨਸ ਜਿਹੜੀਆਂ ਹੁੰਦੀਆਂ ਨੇ, ਇਹਨਾਂ 'ਚ ਕੀ ਮਿਲਦਾ ਹੈ? ਆਇਰਨ, ਕੁਦਰਤੀ ਆਇਰਨ। ਪੱਤਿਆਂ 'ਚ ਆਇਰਨ, ਬੀਨਸ ਵਿੱਚ ਆਇਰਨ, ਪੱਤਿਆਂ ਵਿੱਚ ਨਹੀਂ, ਪੱਤਾ ਤਾਂ ਉਹ 'ਚ ਆ ਗਿਆ ਗ੍ਰੀਨ ਦੇ ਵਿੱਚ, ਪਾਲਕ ਦੇ ਵਿੱਚ। ਇਹ ਬੀਨਸ ਦੇ ਵਿੱਚ ਆਇਰਨ ਮਿਲਦਾ ਹੈ ਤੇ ਇਹਦੇ ਵਿੱਚ ਸਾਨੂੰ ਵਿਟਾਮਿਨ ਏ, ਸੀ ਤੇ ਪੋਟਾਸ਼ੀਅਮ ਤੇ ਫਾਈਬਰ ਵੀ ਮਿਲਦਾ ਹੈ। ਬੀਨਸ ਬਹੁਤ ਅੱਛੀ ਡਾਈਟ ਹੈਗੀ ਹੈ ਆਕਸੀਜਨ ਵਧਾਉਣ ਵਾਸਤੇ ਸਰੀਰ ਦੇ ਵਿੱਚ। ਤੇ ਨੰਬਰ ਅੱਠ ਤੇ ਆਂਦਾ ਹੈ, ਤੁਸੀਂ ਹੈਰਾਨ ਹੋ ਜਾਓਗੇ, ਆਲੂ। ਆਲੂ ਦੇ ਵਿੱਚ ਆਇਰਨ ਕਾਫੀ ਹੁੰਦਾ ਹੈ, ਇਹ ਲੋਕਾਂ ਨੂੰ ਪਤਾ ਨਹੀਂ ਹੋਏਗਾ। ਆਇਰਨ ਦੇ ਵਿੱਚ ਆਲੂ, ਆਇਰਨ ਬਦਨਾਮ ਕੀਤਾ ਹੋਇਆ ਹੈ ਕਿ ਮੋਟੇ ਬੰਦੇ ਨੂੰ ਅਸੀਂ ਕਹਿ ਦਿੰਦੇ ਹਾਂ ਆਲੂ ਵਰਗਾ, ਹਨਾ, ਤੇ ਆਲੂ ਤਾਂ ਹੁੰਦਾ ਹੀ ਮੋਟੇ ਨੇ, ਵੈਸੇ ਜ਼ਿਆਦਾ ਆਲੂ ਨਾ ਖਾਓ। ਲੇਕਿਨ ਆਪਾਂ ਆਲੂ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਫ੍ਰੈਂਚ ਬੀਨਸ ਖਾਂਦੇ ਰਹੋ, ਡਾਕਟਰ ਸਾਹਿਬ ਨੇ ਕਹਿਤਾ ਕਿ ਫ੍ਰੈਂਚ ਬੀਨਸ ਖਾਈ ਜਾਓ, ਤੁਸੀਂ ਉਹਦੇ ਆਲੂ ਦੇ ਬਣਾ ਬਣਾ ਕੇ ਟਿੱਕੀਆਂ ਖਾਈ ਜਾਓ, ਹਨਾ। ਟਿੱਕੀਆਂ ਨਹੀਂ ਖਾਣੀਆਂ ਭਾਈ ਸਾਹਿਬ, ਹਾਂ ਤੁਹਾਡੇ ਨਾਲ ਗੱਲ ਕਰ ਰਿਹਾ ਮੈਂ, ਟਿੱਕੀਆਂ ਨਹੀਂ ਖਾਣੀਆਂ। ਤੁਸੀਂ ਆਲੂ ਨੂੰ ਜਿਹੜਾ ਹੈਗਾ ਇਹ ਤਰੀਕਾ ਬੈਸਟ ਹੈਗਾ ਜਿਹੜਾ ਉਹ ਹੈਗਾ ਰੋਸਟ ਕਰਕੇ। ਜਿਨ੍ਹਾਂ ਦੇ ਘਰ ਓਵਨਸ ਹੈਗੇ ਨੇ, ਅੱਜ ਕੱਲ੍ਹ ਲੋਕੀ ਹੁਣ ਓਵਨ ਰੱਖਣ ਲੱਗ ਗਏ ਨੇ, ਘਰ ਕੁਕੀਜ਼ ਬਣਾਉਂਦੇ ਨੇ, ਬਿਸਕਿਟਸ ਬਣਾਉਂਦੇ ਨੇ, ਤੇ ਇਹਨੂੰ ਰੋਸਟ ਕਰਕੇ ਆਪਾਂ ਖਾ ਸਕਦੇ ਹਾਂ, ਉਹ ਬੈਸਟ ਹੈ। ਨਹੀਂ ਤਾਂ ਅਸੀਂ ਇਹਨੂੰ ਉਬਾਲ ਕੇ ਵੀ ਆਪਣੀ ਡਾਈਟ ਦੇ ਵਿੱਚ ਆਲੂ ਦਾ ਪਾਰਟ ਰੱਖ ਸਕਦੇ ਹਾਂ। ਠੀਕ ਹੈ। ਮੈਂ ਮੇਰੇ ਘਰ ਦੇ ਵਿੱਚ ਜਦ ਵੀ ਬੈਂਗਣ ਬਣਦੇ ਨੇ ਤੇ ਆਲੂ ਉਹਨੂੰ ਆਪਾਂ ਬਰੀਕ ਬਰੀਕ ਕਰਕੇ ਰੋਸਟ ਕਰਕੇ ਅਸੀਂ ਉਹਨੂੰ ਵਿੱਚ ਪਾਉਂਦੇ ਹਾਂ।
ਉਹਦੇ ਬੈਂਗਣ, ਛੋਟੀ ਛੋਟੀ ਬੈਂਗਣੀਆਂ ਦੇ ਵਿੱਚ, ਠੀਕ ਹੈ ਜੀ। ਇਹ ਆਕਸੀਜਨ ਦੀ ਸਪਲਾਈ ਨੂੰ ਇਹ ਵਧਾਉਂਦਾ ਹੈ ਕਿਉਂਕਿ ਆਇਰਨ ਹੈ ਇਹਦੇ ਵਿੱਚ। ਬੈਰੀਜ਼, ਬੈਰੀਆਂ, ਬੈਰੀ ਮਤਲਬ ਬਲੂਬੈਰੀ, ਆਪਣੀ ਸਟ੍ਰਾਬੇਰੀ, ਇੰਡੀਆ ਸਟ੍ਰਾਬੇਰੀ ਮਿਲਦੀ ਹੈ, ਠੀਕ ਹੈ। ਇਹ ਜਿੰਨੀਆਂ ਵੀ ਬੈਰੀਜ਼ ਹੈਗੀਆਂ ਨੇ, ਇਹਦੇ ਵਿੱਚ ਵਿਟਾਮਿਨ ਸੀ ਮਿਲਦਾ ਹੈ। ਬਲੂਬੈਰੀ ਤਾਂ ਬਹੁਤ ਮਹਿੰਗੀ ਨੇ, ਛੱਡ ਦਿਓ ਤੁਸੀਂ ਇਹਨੂੰ, ਲੇਕਿਨ ਜਿਹੜੇ ਅਫੋਰਡ ਕਰ ਸਕਦੇ ਨੇ, ਇਹ ਖਾ ਸਕਦੇ ਨੇ, ਉਹ ਖਾ ਲੈਣ। ਇਹਦੇ ਵਿੱਚ ਰੈਸਵੈਰੀਟ੍ਰੋਲ ਮਿਲਦਾ ਹੈ ਜੋ ਕਿ ਐਂਟੀਆਕਸੀਡੈਂਟ ਹੈਗਾ, ਤੇ ਬੈਰੀਜ਼ ਦੇ ਵਿੱਚ ਵਿਟਾਮਿਨ ਸੀ ਕਾਫੀ ਜ਼ਿਆਦਾ ਮਿਲਦਾ ਹੈ। ਰਾਜਮਾ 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 ਦੇ ਵਿੱਚ ਕੀ ਹੈ ਕਿ ਆਪਾਂ ਰਾਜਮਾ ਦੀ ਆਪਾਂ ਹੁਣ ਮੈਂ ਪਹਿਲੇ ਵੀ ਦੱਸਿਆ ਕਿ ਆਪਾਂ ਤਹਿਸ ਨਹਿਸ ਨਹੀਂ ਕਰਨਾ। ਰਾਜਮਾ ਨੂੰ ਸਟੀਮ ਦੇ ਨਾਲ ਬਣਾਓ ਜਾਂ ਕੁੱਕਰ 'ਚ ਬਣਾਉਣਾ ਵੀ ਹੈਗਾ ਤੇ ਮਤਲਬ ਕਿ ਇੰਨਾ ਨਾ ਪਕਾ ਲਓ ਕਿ ਉਹਦੇ ਟੋਟੇ ਟੋਟੇ ਹੋ ਜਾਣ, ਠੀਕ ਹੈ। ਤੇ ਰਾਜਮਾ ਨੂੰ ਆਪਾਂ ਪ੍ਰੋਪਰ ਤਰੀਕੇ ਨਾਲ ਫੜੇ ਜਾਣ ਹੱਥ ਦੇ ਵਿੱਚ, ਉਹ ਵਾਲੇ ਉਸ ਤਰੀਕੇ ਨਾਲ ਬਣਾਓ। ਰਾਜਮਾ ਵਿੱਚ ਕੀ ਮਿਲਦਾ ਹੈ? ਰਾਜਮਾ ਦੇ ਵਿੱਚ ਧਿਆਨ ਨਾਲ ਸੁਣਿਓ ਕਿ ਰਾਜਮਾ ਵਿੱਚ ਉਹ ਚੀਜ਼ ਦੇਖੋ, ਰਾਜਮਾ ਨੂੰ ਆਪਾਂ ਕੁਕਿੰਗ ਘੱਟ ਕਰਨੀ ਹੈ ਕੁੱਕਰ ਦੇ ਵਿੱਚ। ਉਹ ਕਿਸ ਤਰ੍ਹਾਂ ਘਟੇਗੀ? ਅਗਰ ਅਸੀਂ ਪੰਜ ਛੇ ਘੰਟੇ ਰਾਜਮਾ ਨੂੰ ਭਿਓਵਾਂਗੇ ਰਾਤ ਨੂੰ, ਰਾਤ ਨੂੰ ਸੌਣ ਲੱਗੇ ਗਿਆਰਾਂ ਬਾਰਾਂ ਵਜੇ ਰਾਜਮਾ ਭਿਓਵਾਂਗੇ। ਆਪਾਂ ਕੀ ਕਰਦੇ ਹਾਂ, ਸਵੇਰੇ ਸਵੇਰੇ ਮੂਡ ਬਣਦਾ ਰਾਜਮਾ ਖਾਣਾ, ਇੱਕ ਘੰਟਾ ਭਿਓਇਆ, ਅੱਛਾ ਰਾਜਮਾ ਬਣਾਤੇ ਕੁੱਕਰ ਤੇ ਸੀਟੀਆਂ ਮਰਾ ਕੇ ਐ ਤਹਿਸ ਤਹਿਸ ਨਹਿਸ ਕਰ ਦਿੰਦੇ ਰਾਜਮਾ ਦਾ, ਕੋਈ ਫਾਇਦਾ ਨਹੀਂ ਹੈ, ਉਹਦਾ ਬਾਏ ਕਰੇਗਾ ਸਗੋਂ। ਰਾਜਮਾ ਨੂੰ ਰਾਤ ਨੂੰ ਭਿਓ ਲਓ ਪੰਜ ਘੰਟੇ, ਤੇ ਪੰਜ ਘੰਟੇ ਭਿਉਣ ਤੋਂ ਬਾਅਦ ਉਹਨੂੰ ਸਵੇਰੇ ਤੁਸੀਂ ਕੁੱਕ ਕਰ ਲਓ। ਉਹਦੇ ਵਿੱਚ ਕੀ ਮਿਲਦਾ ਹੈ? ਆਇਰਨ ਤੇ ਫੋਲਿਕ ਐਸਿਡ, ਮੇਨ ਚੀਜ਼। ਆਇਰਨ ਤੋਂ ਫੈਰੀਟਿਨ ਬਣਦਾ ਹੈ, ਫੈਰੀਟਿਨ ਤੋਂ ਹੀਮ ਬਣਦਾ ਹੈ, ਵਿਚਕਾਰ ਫੋਲਿਕ ਐਸਿਡ ਦੀ ਲੋੜ ਹੈਗੀ ਹੈ। ਰਾਜਮਾ ਬਹੁਤ ਅੱਛਾ ਸੋਰਸ ਆਫ ਆਇਰਨ ਤੇ ਫੋਲਿਕ ਐਸਿਡ ਦਾ ਹੈਗਾ, ਠੀਕ ਹੈ ਜੀ। ਨੰਬਰ ਗਿਆਰਾਂ ਤੇ ਆਂਦਾ ਹੈ ਜੀ ਵਾਲਨਟ, ਅਖਰੋਟ। ਅਖਰੋਟ ਤੋਂ ਕੀ ਮਿਲਦਾ ਹੈ? ਤੇਲ। ਤੇਲ ਕਿਹੜਾ ਮਿਲਦਾ ਹੈ? ਵਿਟਾਮਿਨ ਈ, ਓਮੇਗਾ ਥ੍ਰੀ। ਜੇ ਆਪਾਂ ਸ਼ਾਕਾਹਾਰੀ ਡਾਈਟ ਦੀ ਗੱਲ ਕਰਦੇ ਹਾਂ ਨਾਰਮਲੀ ਮੈਂ, ਤੇ ਅਖਰੋਟ ਤੋਂ ਸਾਨੂੰ ਵਿਟਾਮਿਨ ਈ ਤੇ ਓਮੇਗਾ ਥ੍ਰੀ ਮਿਲਦਾ ਹੈ, ਇਹ ਐਂਟੀਆਕਸੀਡੈਂਟਸ ਨੇ। ਉਸ ਤੋਂ ਬਾਅਦ ਆਂਦੀ ਹੈ ਬਾਰ੍ਹਵੀਂ ਚੀਜ਼ ਸਿਟਰਸ ਫਰੂਟਸ, ਮਤਲਬ ਕਿ ਖੱਟੇ ਫਰੂਟਸ, ਨਿੰਬੂ ਹੈ ਨਾ, ਨਰੰਗੀ, ਜਾਂ ਆਪਾਂ ਕਹਿ ਦਿੰਦੇ ਆ ਕਿ ਆ ਜਿਹੜਾ ਮੌਸਮੀ ਹੈ ਨਾ, ਸੰਤਰੇ, ਇਹ ਚੀਜ਼ਾਂ ਦੇ ਵਿੱਚ ਜਿਹੜਾ ਹੈਗਾ ਹੈ ਕਿ ਸਾਨੂੰ ਵਿਟਾਮਿਨ ਸੀ ਕਾਫੀ ਜ਼ਿਆਦਾ ਮਿਲਦਾ ਹੈ, ਠੀਕ ਹੈ। ਇਹ ਆਪਾਂ ਆਕਸੀਜਨ ਵਧਾਉਣ ਦੇ ਵਿੱਚ ਕੰਮ ਕਰਦਾ। ਵਿਟਾਮਿਨ ਸੀ ਖਾ ਰਹੇ ਹੋ ਸਾਰੇ ਜਾਣੇ? ਸਾਰੇ ਖਾ ਰਹੇ ਹੋ ਵਿਟਾਮਿਨ ਸੀ ਕਰੋਨਾ ਦਿਨਾਂ ਦੇ ਵਿੱਚ ਆਕਸੀਜਨ ਵਧਾਉਣ ਵਾਸਤੇ, ਤੁਹਾਨੂੰ ਕਾਫੀ ਅਕਲ ਆ ਗਈ ਹੈ। ਅੱਛਾ, ਹੁਣ ਆਪਾਂ ਗੱਲ ਕਰਦੇ ਹਾਂ ਨਾਈਟ੍ਰਿਕ ਆਕਸਾਈਡ ਦੀ। ਮੇਨ ਜਿਹੜਾ ਨਾਈਟ੍ਰਿਕ ਆਕਸਾਈਡ ਕਿਹੜੇ ਕਿਹੜੇ ਵੈਜੀਟੇਬਲਸ ਦੇ ਵਿੱਚ ਮਿਲਦਾ ਹੈ ਕਿ ਜਿਹਦੇ ਵਿੱਚ ਖੂਨ ਦੀਆਂ ਨਲੀਆਂ ਥੋੜ੍ਹੀ ਜਿਹੀਆਂ ਵੱਡੀਆਂ ਹੋ ਜਾਂਦੀਆਂ ਨੇ ਤੇ ਕਾਫੀ ਦੇਰ ਤੱਕ ਖੂਨ ਦਾ ਠਹਿਰਾਵ ਹੁੰਦਾ ਹੈ ਤੇ ਖੂਨ ਦੇ ਠਹਿਰਾਵ ਦੇ ਨਾਲ ਆਕਸੀਜਨ ਜ਼ਿਆਦਾ ਸਪਲਾਈ ਹੋਏਗੀ, ਉਹ ਹੈਗੀ ਹੈ ਬੀਟ ਰੂਟ। ਤੁਸੀਂ ਬੀਟ ਰੂਟ ਦੇ ਨਾਲ ਕਰਨਾ ਕੀ ਹੈ? ਲੋਕ ਕੱਚਾ ਖਾਂਦੇ ਨੇ, ਫਿਰ ਕਹਿੰਦੇ ਗਲਾ ਖਰਾਬ ਹੋ ਗਿਆ। ਤਾਂ ਮੈਂ ਬੀਟ ਰੂਟ ਦਾ ਤਰੀਕਾ ਦੱਸਦਾ। ਬੀਟ ਰੂਟ ਨੂੰ, ਇੱਕ ਬੀਟ ਰੂਟ ਨੂੰ ਤੁਸੀਂ ਲੈ ਕੇ ਨਾ ਉਹਦੇ ਪੱਤੇ ਸਮੇਤ, ਦੋ ਪੱਤੇ ਲੈ ਲਓ, ਦੋ ਪੱਤੇ ਸੁੱਟੋ ਨਾ, ਦੋ ਪੱਤੇ ਦੇ ਇੱਕ ਬੀਟ ਰੂਟ ਲੈ ਕੇ ਬਰੀਕ ਬਰੀਕ ਕੱਟ ਲਓ ਤੇ ਉਹਨੂੰ ਮਿਕਸੀ 'ਚ ਪਾ ਲਓ। ਮਿਕਸੀ 'ਚ ਪਾ ਕੇ ਉਹਨੂੰ ਮਿਕਸੀ ਘੁਮਾ ਲਓ ਇੱਕ ਮਿੰਟ ਅੱਧਾ ਮਿੰਟ ਲਈ। ਘੁਮਾਉਣ ਤੋਂ ਬਾਅਦ ਦੋ ਗਲਾਸ ਪਾਣੀ ਪਾ ਕੇ, ਦੋ ਗਲਾਸ ਪਾਣੀ ਪਾ ਕੇ ਜਾਂ ਡੇਢ ਗਲਾਸ ਪਾਣੀ ਪਾ ਕੇ ਘੁਮਾ ਦਿਓ ਤੇ ਉਸ ਤੋਂ ਬਾਅਦ ਛਾਨਣੀ ਵਿੱਚ ਛਾਣ ਲਓ ਤੇ ਜਿਹੜਾ ਉਹ ਜਿਹੜਾ ਜੂਸ ਬਣੇਗਾ ਉਹ ਬੀਟ ਚੁਕੰਦਰ ਦਾ, ਚੁਕੰਦਰ ਦਾ ਜੂਸ ਜਿਹੜਾ ਬਣੇਗਾ, ਚਕੰਦਰ ਕਹਿੰਦੇ ਆ ਵੈਸੇ, ਮੈਂ ਚੁਕੰਦਰ ਕਹਿ ਦਿੰਦਾ ਕਈ ਵਾਰੀ, ਚਕੰਦਰ, ਚਕੰਦਰ ਦਾ ਜੂਸ ਬਣੇਗਾ ਤੇ ਚੁਕੰਦਰ ਤਾਂ ਕੁਝ ਹੋਰ ਹੀ ਹੁੰਦੀ ਹੈ, ਤੇ ਚਕੰਦਰ ਦਾ ਜੂਸ ਬਣੇਗਾ। ਤੇ ਇਹ ਜਿਹੜਾ ਜੂਸ ਹੈਗਾ, ਇਹਦੇ ਵਿੱਚ ਤੁਸੀਂ ਇਹ ਤੁਹਾਨੂੰ ਕੀ ਮਿਲਦਾ ਹੈ? ਨਾਈਟ੍ਰੇਟਸ, ਜੋ ਸਾਡੀ ਬਾਡੀ ਵਿੱਚ ਜਾ ਕੇ ਕੀ ਬਣਨਗੇ? ਨਾਈਟ੍ਰਿਕ ਆਕਸਾਈਡ, ਜੋ ਸਾਡੀ ਨਸਾਂ ਨੂੰ ਖੋਲ ਦੇਣਗੇ, ਖੂਨ ਵਾਲੀਆਂ ਨਸਾਂ ਨੂੰ। ਸਾਡੇ ਸਪਲਾਈ ਜ਼ਿਆਦਾ ਹੁੰਦੀ ਹੈ, ਹਰ ਆਰਗਨ ਨੂੰ ਸਪਲਾਈ ਜ਼ਿਆਦਾ ਹੁੰਦੀ ਹੈ ਆਕਸੀਜਨ ਦੀ। ਇਹ ਖਾ ਪੀ ਕੇ ਵੀ ਆਕਸੀਜਨ ਮਿਲਦੀ ਹੈ। ਮੇਰਾ ਕੰਮ ਤਾਂ ਉੱਥੇ ਹੀ ਹੈ ਨਾ, ਬਾਕੀ ਦਾ ਸਿਲੰਡਰਾਂ ਦੀ ਸ਼ਾਰਟੇਜ ਹੈਗੀ ਹੈ, ਉਹ ਤਾਂ ਚਲੋ ਗਵਰਨਮੈਂਟ ਦਾ ਕੰਮ ਹੈ, ਤੇ ਅੱਜ ਕੱਲ੍ਹ ਤਾਂ ਖੈਰ ਪੂਰੇ ਹੋ ਰਹੇ ਨੇ। ਤੇ ਹੁਣ ਬੀਟਰੂਟ ਹੋ ਗਿਆ ਇੱਕ ਨੰਬਰ, ਦੋ ਤੇ ਆਂਦਾ ਅਨਾਰ। ਅਨਾਰ ਦਾ ਜੂਸ ਪੀ ਲਓ, ਉਹ ਵੀ ਨਾਈਟ੍ਰਿਕ ਆਕਸਾਈਡ, ਨਾਈਟ੍ਰੇਟ ਮਿਲਦੇ ਨੇ। ਇੱਕ ਤਾਂ ਮੈਂ ਪਹਿਲਾਂ ਸਮਝਾਇਆ ਸੀਗਾ ਨਾ ਬਰੋਕਲੀ, ਤੇ ਕਰੂਸੀਫਰੀ ਫੈਮਿਲੀ ਦੇ ਵਿੱਚ ਸਾਰੀਆਂ ਗੋਭੀਆਂ ਆ ਜਾਂਦੀਆਂ ਹੈ ਨਾ। ਇਹ ਸਾਰੀਆਂ ਗੋਭੀਆਂ ਵੀ ਆਪਾਂ ਜਿਹੜੀਆਂ ਹੈਗੀਆਂ, ਇਹ ਗੁੱਡ ਸੋਰਸ ਆਫ ਨਾਈਟ੍ਰੇਟਸ ਹੈਗੀਆਂ। ਮਤਲਬ ਕਹਿਣ ਦਾ ਮਤਲਬ ਹੈ, ਆਪਾਂ ਰੋਜ਼ ਜਾਂ ਤਾਂ ਆਪਾਂ ਚੁਕੰਦਰ ਖਾਣੀ ਹੈ, ਜਾਂ ਆਪਾਂ ਅਨਾਰ ਖਾਣਾ ਹੈ, ਜਾਂ ਆਪਾਂ ਗੋਭੀ ਖਾਣੀ ਹੈ। ਠੀਕ ਹੈ ਜੀ, ਅਨਾਰ ਪੀ ਲਓ, ਜੂਸ ਪੀ ਲਓ, ਜਾਂ ਆਪਾਂ ਇਹ ਚੀਜ਼ਾਂ ਕਰਨੀਆਂ। ਲਾ ਇਹ ਹੋ ਗਈ ਸਾਡੀ ਜਿਹੜੀ ਮੇਨ ਚੀਜ਼ ਹੈਗੀ ਹੈ, ਇਹ ਜਿਹੜੀ ਆਪਣੀ ਨਾਈਟ੍ਰੇਟਸ ਬਣਾਉਂਦੀ ਹੈ। ਹੁਣ ਲਾਸਟ ਜਿਹੜੀ ਚੀਜ਼ ਹੈਗੀ ਹੈ, ਜਿਹੜੀ ਆਪਣੀ ਆਕਸੀਜਨ ਨੂੰ ਵਧਾਉਂਦੀ ਹੈ, ਉਹ ਹੈਗੀ ਹੈ ਦਾਲਾਂ ਦੇ। ਤੁਸੀਂ ਦਾਲ ਨੂੰ ਕੁੱਕਰ 'ਚ ਨਾ ਉਬਾਲ ਕੇ ਉਹਦੇ ਸਪਰਾਊਟਸ ਬਣਾਓ, ਉਹਨੂੰ ਅੰਕੁਰਿਤ ਕਰ ਦਿਓ, ਉਹਨੂੰ ਪਾਣੀ 'ਚ ਪਾ ਕੇ ਰੱਖ ਕੇ ਥੋੜੀ ਦੇਰ ਲਈ ਉਹਨੂੰ, ਥੋੜੀ ਜ਼ਿਆਦਾ ਦੇਰ ਲਈ ਉਹਨੂੰ ਅੰਕ ਥੋੜੇ ਜਿਹੇ ਉਹਦੇ ਨਿਕਲ ਆਉਣ, ਉਹਦੇ ਜਿਹੜੇ ਰੂਟਸ ਹੁੰਦੀਆਂ, ਰੂਟਸ ਐਂਡ ਸ਼ੂਟਸ, ਉਹ ਨਿਕਲ ਆਉਣ ਤੇ ਉਹ ਤੁਸੀਂ ਉਹਨੂੰ ਪ੍ਰੋਪਰ ਉਹਨੂੰ ਸੌਟੇ ਕਰ ਤੜਕਾ ਲਾ ਕੇ ਉਹਨੂੰ ਇੰਝ ਹੀ ਖਾਓ, ਨਾ ਕਿ ਉਹਨੂੰ ਤੁਸੀਂ ਕੁੱਕਰ ਦੇ ਵਿੱਚ ਬਣਾ ਕੇ ਦਾਲਾਂ ਨੂੰ ਬਣਾਓ। ਇਹ ਚੀਜ਼ਾਂ ਤੁਸੀਂ ਜਿਹੜੀਆਂ ਹੈਗੀਆਂ ਇਹ ਕਰਨੀਆਂ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ, ਇਹਨਾਂ ਤੁਹਾਡੀ ਖਾ ਪੀ ਕੇ ਤੁਹਾਡੀ ਆਕਸੀਜਨ ਸਰੀਰ ਦੀ, ਕੁਦਰਤੀ ਸਰੀਰ ਦੀ ਆਕਸੀਜਨ ਵਧੇਗੀ। ਤੇ ਲਾਸਟ ਵਿੱਚ ਮੈਂ ਕਹਿਣਾ ਚਾਹਾਂਗਾ ਕਿ ਇਹ ਸਭ ਕਰਨ ਤੋਂ ਬਾਅਦ ਤੁਸੀਂ ਐਕਸਰਸਾਈਜ਼ ਜ਼ਰੂਰ ਕਰਨੀ ਹੈ, ਕਸਰਤ ਜ਼ਰੂਰ ਕਰਨੀ ਹੈ ਤੇ ਮੈਡੀਟੇਸ਼ਨ, ਮੈਡੀਟੇਸ਼ਨ, ਮੈਡੀਟੇਸ਼ਨ ਇਸ ਤਰ੍ਹਾਂ ਹੈਗਾ, ਆਪਾਂ ਦਿਮਾਗ ਦੀ ਸ਼ਾਂਤੀ ਲਈ, ਆਪਾਂ ਦਿਮਾਗ ਨੂੰ ਸ਼ਾਂਤ ਰੱਖਣ ਲਈ ਆਪਾਂ ਜੋ ਮੈਡੀਟੇਸ਼ਨ ਜ਼ਰੂਰ ਕਰਨੀ ਹੈ ਤੇ ਯੋਗਾ ਸਵਾਸ ਤੇ ਆਪਾਂ ਜਿਹੜਾ ਕਰਦੇ ਹਾਂ, ਅਨੁਲੋਮ ਵਿਲੋਮ, ਕਪਾਲਭਾਤੀ ਕਰਦੇ ਹਾਂ, ਤੇ ਉਹ ਆਪਾਂ ਜ਼ਰੂਰ ਕਰਨਾ ਹੈ, ਜਿਹਦੇ ਨਾਲ ਆਕਸੀਜਨ ਦੀ ਸਪਲਾਈ ਬਣੀ ਰਹੇਗੀ ਤੇ ਅਸੀਂ ਜਿਹੜਾ ਇਹ ਕਰੋਨਾ ਕਾਲ ਦੇ ਵਿੱਚ ਜਿਹੜੀ ਆਕਸੀਜਨ ਦੀ ਘਾਟ ਹੋ ਗਈ ਹੈ, ਸਿਲੰਡਰਾਂ ਵਾਲੀ ਨਹੀਂ, ਆਪਣੇ ਸਰੀਰ ਵਾਲੀ, ਉਹਨੂੰ ਪੂਰਤੀ ਕਰੀਏ ਖਾ ਪੀ ਕੇ। ਚੰਡੀਗੜ੍ਹ ਤੋਂ Camera Girl - Mona ਵੱਲੋਂ, ਮੇਰੀ ਸਾਥੀ ਮਡੋਨਾ ਵੱਲੋਂ ਸਤਿ ਸ੍ਰੀ ਅਕਾਲ।